ਕਦੀ ਆਪਣੇ ਬੱਚਿਆਂ ਦੇ ਬ੍ਰੇਨ ਵਿੱਚ ਰਿਸ਼ਤੇਦਾਰਾਂ ਦੇ ਪ੍ਰਤੀ ਨਫ਼ਰਤ ਨਾ ਪੈਦਾ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ। ਹੋ ਸਕਦਾ ਕੱਲ੍ਹ ਨੂੰ ਤੁਹਾਡੀ ਸਮਾਂ ਪਾ ਕੇ ਰਿਸ਼ਤੇਦਾਰ ਨਾ ਬਣ ਜਾਏ, ਪਰ ਬੱਚਾ ਕੋਮਲ ਹਿਰਦਾ ਹੈ, ਉਹਦੇ ਅੰਦਰੋਂ ਸਾਰੀ ਜ਼ਿੰਦਗੀ ਉਹ ਗੱਲ ਨਹੀਂ ਜਾਣੀ ਕਿ ਸੱਚੀ ਮਾਸੜ ਤੇ ਮਾਸੀ ਮਾੜੇ ਨੇ, ਸੱਚੀ ਭੂਆ ਤੇ ਫੁੱਫੜ ਮਾੜੇ ਨੇ, ਸੱਚੀ ਸਾਡਾ ਭਾਈਆ ਵਾਕਿਆ ਮਾੜਾ ਹੈ, ਕਿਉਂਕਿ ਮੰਮੀ ਡੈਡੀ ਆਂਹਦੇ ਹੁੰਦੇ ਸੀ। ਕੱਲ੍ਹ ਨੂੰ ਤੁਹਾਡੀਆਂ ਪਾਈਆਂ ਜੱਫੀਆਂ ਆਪਣੇ ਰਿਸ਼ਤੇਦਾਰਾਂ ਨੂੰ ਕੀ ਆਂਹਦੀਆਂ? ਇੱਕ ਵਾਰੀ ਤੁਸੀਂ ਆਪਣੀਆਂ ਉਹਨਾਂ ਕੋਮਲ ਪੱਤੀਆਂ ਦੇ ਉੱਤੇ ਜ਼ਹਿਰ ਪਾ ਦਿੱਤਾ ਹੈ, ਉਹਨਾਂ ਦੇ ਅੰਦਰ ਉਹ ਗੱਲ ਪਾ ਦਿੱਤੀ ਹੈ ਕਿ ਰਿਸ਼ਤੇਦਾਰ ਚੰਗੇ ਨਹੀਂ ਹੁੰਦੇ ਸਾਡੇ, ਇਹ ਨਫ਼ਰਤ ਕਰਦੇ ਸਾਡੇ ਨਾਲ। ਆਪਣੇ ਆਪ ਨੂੰ ਸਮਝਾਓ, ਆਪਣੇ ਆਪ ਨੂੰ ਬਦਲੋ, ਆਪਣੀ ਸੋਚ ਬਦਲੋ, ਆਪਣੇ ਵਿਚਾਰ ਬਦਲੋ। ਜੋ ਗੁਰੂ ਸਾਹਿਬ ਦੀ ਇੱਥੇ ਬਾਣੀ ਕਹਿੰਦੀ ਹੈ ਸਾਨੂੰ, ਉਹਨੂੰ ਸਮਝੋ। ਕਬੀਰ ਜੋ ਤੋਏ ਸਾਧ ਬ੍ਰਹਮ ਕੀ। ਸਾਧ ਕਹਿੰਦੇ ਸੱਸੇ ਨੂੰ ਕੰਨਾ ਇੱਥੇ ਧੱਦਾ, ਸਾਧ, ਸਾਧ ਦਾ ਅਰਥ ਹੈ ਤੇ ਸਦਰ, ਸਦਰ ਦਾ ਅਰਥ ਹੈ ਤਾਂਘ। ਇਹ ਸ਼ਲੋਕ 240 ਨੰਬਰ ਹੈ। ਜਦੋਂ ਭਗਤ ਕਬੀਰ ਜੀ ਦੇ ਸ਼ਲੋਕਾਂ ਦਾ ਪਾਠ ਕਰੀਦਾ, 240 ਨੰਬਰ ਸ਼ਲੋਕ ਹੈ, 1377 ਨੰਬਰ ਅੰਕ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ। ਕਬੀਰ ਜੋ ਤੋਏ ਸਾਧ ਬ੍ਰਹਮ ਕੀ, ਜੇ ਤੈਨੂੰ ਸਦਰ ਹੈ, ਸਾਧ ਦਾ ਅਰਥ ਹੈ ਸਦਰ, ਤਾਂਘ, ਬ੍ਰਹਮ ਕੀ, ਉਸ ਪਿਆਰੇ ਪ੍ਰਭੂ ਪ੍ਰਮਾਤਮਾ ਨੂੰ ਮਿਲਣ ਦੀ, ਤੇ ਕੀ ਕਰ ਫਿਰ? ਪਾਕੇ ਸੇਤੀ ਖੇਲ। ਜੇ ਤੇਰੇ ਅੰਦਰ ਸੱਚੀ ਪਿਆਰ ਆ ਨਾ, ਤੇ ਪੱਕੇ ਗੁਰੂ ਦੇ ਅੱਗੇ ਆਣ ਕੇ ਪਿਆਰ ਦੀ ਖੇਡ ਖੇਡ। ਕਿਉਂਕਿ ਕਾਚੀ ਸਰਸੋਂ ਪੇਲ ਕੈ ਨਾ ਖਲ ਭਈ ਨਾ ਤੇਲ। ਜੇ ਕੱਚੇ ਗੁਰੂ ਕੋਲ ਚਲਾ ਗਿਆ ਨਾ, ਫਿਰ ਤੇਰੀ ਹਾਲਤ ਪਤਾ ਕਿਹੜੀ ਹੋਣੀ ਆ? ਜਿਵੇਂ ਕੋਈ ਬੰਦਾ ਕੋਹਲੂ ਤੇ ਲੈ ਗਿਆ ਆਪਣੀ ਸਰੋਂ। ਆਪਾਂ ਤੁਹਾਡੇ ਚੋਂ ਕੋਈ ਘਾਣੀ ਕਢਾਉਣ ਗਿਆ ਹੋਵੇ ਬਜ਼ੁਰਗ, ਉਹਨਾਂ ਨੂੰ ਪਤਾ ਹੋਣਾ, ਜਦੋਂ ਆਪਾਂ ਘਾਣੀ ਕਢਾਉਣ ਜਾਂਦੇ ਸੀ, ਸਰੋਂ ਤੇ ਤੋਰੀਏ ਨੂੰ ਧੁੱਪੇ ਪਾਉਣਾ ਪਹਿਲਾਂ। ਜਦੋਂ ਤੋੜੇ 'ਚ ਪਾਉਣਾ ਤੇ ਛਣ ਛਣ ਦੀ ਆਵਾਜ਼ ਆਉਣੀ ਵੀ ਕੜਕ ਗਈ ਆ, ਸੁੱਕ ਗਈ ਆ। ਫਿਰ ਆਪਾਂ ਕੋਹਲੂ ਤੇ ਲੈ ਕੇ ਜਾਂਦੇ ਹੁੰਦੇ ਸੀ ਤੇ ਕੋਹਲੂ ਵਾਲੇ ਕਹਿਣਾ, ਲੈ ਵੀ ਜਵਾਨਾ, ਇੱਧਰ ਡਰੰਮੀ ਰੱਖ ਦੇ ਤੇਲ ਵਾਲੀ, ਉਧਰ ਤੋੜਾ ਰੱਖ ਦੇ, ਨਾਲੇ ਤੇਰੀ ਡਰੰਮੀ ਤੇਲ ਨਾਲ ਭਰ ਜਾਣੀ ਆ ਤੇ ਨਾਲੇ ਤੋੜਾ ਖਲ ਨਾਲ ਭਰ ਜਾਣਾ। ਹੁਣ ਬੰਦਾ ਲੈ ਗਿਆ ਸਰੋਂ ਕੱਚੀ ਹਰੀ ਤੇ ਕੋਹਲੂ ਵਾਲੇ ਨੂੰ ਕਹਿੰਦਾ, ਮੈਂ ਇਹ ਚੋਂ ਤੇਲ ਕਢਾਉਣਾ ਆ। ਕੋਹਲੂ ਵਾਲਾ ਕਹਿੰਦਾ ਵੀ ਭਾਈ, ਇਹ ਕੱਚੀ ਸਰੋਂ ਹੈ, ਇਹ ਚੋਂ ਤੇਲ ਨਹੀਂ ਨਿਕਲਣਾ। ਉਹ ਆਂਹਦਾ ਤੈਨੂੰ ਕੀ, ਤੂੰ ਪੈਸੇ ਲੈਣੇ ਆ? ਉਹ ਆਂਹਦਾ ਤੇਰੀ ਸਰੋਂ ਖਰਾਬ ਹੋ ਜਾਣੀ। ਆਂਹਦਾ ਹੋ ਲੈਣ ਦੇ, ਤੂੰ ਪੈਸੇ ਲੈਣੇ ਆ। ਹੁਣ ਜਦੋਂ ਵਿੱਚ ਸਰੋਂ ਪਾਈ, ਉਹਦਾ ਕੋਹਲੂ ਹੀ ਜਾਮ ਹੋ ਗਿਆ, ਨੁਕਸਾਨ ਹੋ ਗਿਆ ਉਹਦੇ ਕੋਹਲੂ ਦਾ। ਉਹਨੂੰ ਕਹਿੰਦਾ ਜੀ ਕਿੰਨਾ ਕੁ ਤੇਲ ਨਿਕਲੂ? ਆਂਹਦਾ ਤੇਲ ਛੱਡ ਤੂੰ, ਮੈਨੂੰ ਹੁਣ ਕਈ ਘੰਟੇ ਲਾ ਕੇ ਕੋਹਲੂ ਨੂੰ ਠੀਕ ਕਰਨ ਤੇ ਟਾਈਮ ਲੱਗਣਾ ਮੇਰਾ। ਇਹ ਕਿਹੜੀ ਹਾਲਤ ਹੈ ਜੀ? ਜਿਹੜੇ ਕੱਚੇ ਗੁਰੂਆਂ ਕੋਲ ਜਾਂਦੇ ਆ।
ਉਹਨਾਂ ਦੀ ਹਾਲਤ ਉਸ ਬੰਦੇ ਵਰਗੀ ਹੁੰਦੀ ਜਿਹੜਾ ਜਿੱਦ ਕਰਦਾ, ਕੱਚੀ ਸਰੋਂ ਲੈ ਜਾਂਦਾ ਹੈ ਕੋਹਲੂ ਦੇ ਕੋਲ, ਨਾ ਵਿੱਚੋਂ ਖਲ ਨਿਕਲਦੀ ਹੈ ਤੇ ਨਾ ਵਿੱਚੋਂ ਤੇਲ ਨਿਕਲਦਾ ਹੈ। ਪਰ ਜੇ ਸਰੋਂ ਟਣਕਾ ਕੇ ਖੜੀ ਹੋਵੇ, ਤੇਲ ਵੀ ਨਿਕਲੂਗਾ ਤੇ ਖਲ ਵੀ ਬਣੇਗੀ ਉਹਦੇ ਵਿੱਚੋਂ। ਜੇ ਤੇਰੇ ਅੰਦਰ ਪਿਆਰ ਦੀ ਖੇਡ ਖੇਡਣ ਦਾ ਸ਼ੌਂਕ ਹੈ ਨਾ, ਪੱਕੇ ਗੁਰੂ ਕੋਲ ਆ, ਕੱਚੇ ਗੁਰੂ ਕੋਲ ਨਾ ਚੱਲ ਜੀਂ, ਨਹੀਂ ਤੇਰੀ ਹਾਲਤ ਉਸ ਕੱਚੀ ਸਰੋਂ ਵਰਗੀ ਹੋਣੀ ਹੈ। ਤੇ ਅੱਜ ਲੋਕ ਕੱਚਿਆਂ ਕੋਲ ਜਾਂਦੇ ਆ, ਨੱਚ ਰਹੇ ਜਾ ਕੇ ਬਾਬਿਆਂ ਦੇ ਅੱਗੇ। ਤੁਸੀਂ ਵੇਖਿਆ ਕਈ ਦੇਹਧਾਰੀਆਂ ਦੇ ਅੱਗੇ ਸਾਹਮਣੇ ਡਾਂਸ ਕਰਦੇ ਆ, ਨੱਚਦੇ ਆ, ਚੌਂਕੀਆਂ ਭਰਦੇ ਆ। ਅੱਛਾ, ਤਰ੍ਹਾਂ ਤਰ੍ਹਾਂ ਦੀਆਂ ਵੈਰਾਈਟੀਆਂ ਪੈਦਾ ਹੋਈਆਂ। ਤੁਸੀਂ ਵੇਖੋ ਪੰਜਾਬ 'ਚ, ਤੁਸੀਂ ਵੈਰਾਈਟੀਆਂ ਵੇਖੋ, ਇੱਕ ਪੂਰੀ ਪੂਰੀ ਬੋਤਲ ਖਿੱਚ ਜਾਂਦਾ ਹੈ, ਕਿਸੇ ਦੇ ਸਾਹਮਣੇ ਆਰਤੀਆਂ ਹੋ ਰਹੀਆਂ ਨੇ। ਅੱਛਾ, ਕਈ ਪਤਾ ਕਹਿਣਗੇ ਇਹ ਕਿੱਥੋਂ ਪੈਦਾ ਹੋ ਗਏ? ਉਹ ਦੁਕਾਨ ਪਾ ਕੇ ਬੈਠਾ ਹੈ। ਜਦੋਂ ਕਸਟਮਰ ਜਾਂਦੇ ਨੇ ਤੇ ਦੁਕਾਨ ਤੇ ਗਾਹਕਾਂ ਸਿਰ ਤੇ ਚੱਲਣੀ ਹੈ। ਜਦੋਂ ਗਾਹਕ ਜਾਂਦੇ ਦੁਕਾਨ ਚੱਲੂਗੀ। ਅੱਛਾ, ਮੈਂ ਪਹਿਲਾਂ ਗੱਲ ਕਹਿਤੀ ਹੈ, ਅੱਜ ਕਿਸੇ ਡੇਰੇ ਤੇ ਕੋਈ ਨਾ ਜਾਵੇ, ਆਪੋ ਆਪਣੇ ਪਿੰਡਾਂ ਸਵੇਰੇ ਅੰਮ੍ਰਿਤ ਵੇਲੇ ਉੱਠੋ, ਗੁਰਦੁਆਰੇ ਭਰ ਦਿਓ ਆਪੋ ਆਪਣੀ ਸੰਗਤ। ਸਵੇਰੇ ਉੱਠ ਕੇ ਪੂਰੀ ਆਸਾ ਦੀ ਵਾਰ ਦਾ ਚੰਗੇ ਟੌਪ ਦੇ ਗੁਰਦੁਆਰਿਆਂ 'ਚ ਰਾਗੀ ਹੋਣ, ਸਵੇਰੇ ਅੱਧਾ ਪੌਣਾ ਘੰਟਾ ਹਰ ਪਿੰਡ ਵਿੱਚ ਗੁਰਦੁਆਰੇ ਦੀ ਵਿਚਾਰ ਹੋਵੇ। ਪਿੰਡ ਵਿੱਚ, ਮਾਫ ਕਰਨਾ ਇੱਕ ਬੇਨਤੀ ਕਰਾਂ, ਜੇ ਪਿੰਡਾਂ ਵਿੱਚ ਇੰਨੇ ਗੁਰਦੁਆਰੇ ਹੋਣ ਤੋਂ ਬਾਅਦ ਵੀ ਪਿੰਡਾਂ 'ਚੋਂ ਟਰਾਲੀਆਂ ਬੱਸਾਂ ਭਰ ਕੇ ਡੇਰਿਆਂ ਦੀਆਂ ਰੌਣਕਾਂ ਵਧਾਉਣ ਜਾਣੀਆਂ, ਤੇ ਮਾਫ ਕਰਨਾ ਸਾਡੇ ਵਾਸਤੇ ਚੁਣੌਤੀ ਹੈ ਵੀ ਫਿਰ ਗੁਰਦੁਆਰੇ ਦੇ ਵਿੱਚੋਂ ਪ੍ਰਚਾਰ ਕੀ ਹੋਇਆ?